ਸੂਬੇ ਦੇ ਵਿੱਚ ਚਾਰ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਆਈਆਂ ਸਨ। ਜੇ ਗੱਲ ਕਰਾਂ ਚੱਬੇਵਾਲ ਦੀ, ਚੱਬੇਵਾਲ ਦੇ ਵਿੱਚ ਇਸ ਵੇਲੇ ਮੌਜੂਦ ਹੈਗੇ ਆ ਤੇ ਵੀਹ ਤਰੀਕ ਨੂੰ ਚੋਣਾਂ ਹੋਈਆਂ ਸਨ ਤੇ ਅੱਜ ਤੇਈ ਤਰੀਕ ਹੈਗੀ ਆ। ਤੇਈ ਤਰੀਕ ਨੂੰ ਅੱਜ ਗਿਣਤੀ ਸ਼ੁਰੂ ਹੋਣੀ ਹੈ। ਪੰਦਰਾਂ ਰਾਊਂਡਾਂ ਦੇ ਵਿੱਚ ਗਿਣਤੀ ਹੋਏਗੀ ਤੇ ਕੀ ਫਤਵਾ ਸੁਣਾਇਆ ਚੱਬੇਵਾਲ ਦੀ ਜਨਤਾ ਨੇ? ਛੇ ਉਮੀਦਵਾਰ ਚੋਣ ਮੈਦਾਨ ਵਿੱਚ ਨਿਤਰੇ ਨੇ ਤੇ ਇਸ ਲਈ ਕੜੀ ਸੁਰੱਖਿਆ ਜਿਹੜੀ ਹੈਗੀ ਆ ਸਟਰੋਂਗ ਰੂਮ ਦੀ ਕੀਤੀ ਗਈ ਹੈ। ਵੀਹ ਤਰੀਕ ਤੋਂ ਇੱਥੇ ਈਵੀਐਮ ਮਸ਼ੀਨਾਂ ਜਿਹੜੀਆਂ ਉਹ ਸਟਰੋਂਗ ਰੂਮ 'ਚ ਰੱਖੀਆਂ ਗਈਆਂ। ਸੁਰਿੰਦਰ ਲੰਬਾ ਜਿਹੜੇ ਇੱਥੇ ਦੇ ਐਸਐਸਪੀ ਹੈਗੇ ਨੇ, ਕੜੀ ਨਿਗਰਾਨੀ ਦੇ ਵਿੱਚ ਉਹਨਾਂ ਦੀ ਇਹ ਮਸ਼ੀਨਾਂ ਪਈਆਂ ਨੇ। ਅੱਜ ਅੱਠ ਵਜੇ ਦੇ ਕਰੀਬ ਗਿਣਤੀ ਸ਼ੁਰੂ ਹੋਏਗੀ। ਛੇ ਮੈਦਾਨ ਛੇ ਜਿਹੜੇ ਉਮੀਦਵਾਰ ਹੈਗੇ, ਉਹਨਾਂ ਦਾ ਉਹਨਾਂ ਦੀ ਜਿਹੜੀ ਕਿਸਮਤ ਦਾ ਤਾਲਾ ਹੈਗਾ ਅੱਜ ਖੁੱਲਣ ਜਾ ਰਿਹਾ। ਉਹਨਾਂ ਵਿੱਚੋਂ ਕੌਣ ਬਾਜੀ ਮਾਰਦਾ, ਚੱਬੇਵਾਲ ਦੀ ਜਨਤਾ ਨੇ ਕਿਹਦੇ ਸਿਰ ਜਿੱਤ ਦਾ ਸਿਹਰਾ ਸਜਾਉਣਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਕੜੀ ਸੁਰੱਖਿਆ ਦੇ ਵਿੱਚ ਮਸ਼ੀਨਾਂ ਰੱਖੀਆਂ ਗਈਆਂ ਨੇ ਤੇ ਅੱਠ ਵਜੇ ਦੇ ਕਰੀਬ ਇਹ ਗਿਣਤੀ ਸ਼ੁਰੂ ਹੋਵੇਗੀ। ਤੇ ਜੇ ਗੱਲ ਕਰੀਏ ਵੀਹ ਤਰੀਕ ਨੂੰ ਜਿਸ ਦਿਨ ਚੋਣਾਂ ਹੋਈਆਂ ਸਨ, ਉਸ ਦਿਨ ਤਰਵੰਜਾ ਪੁਆਇੰਟ ਤਿੰਨ ਫੀਸਦੀ ਚੋਣਾਂ ਹੋਈਆਂ ਨੇ, ਵੋਟਾਂ ਪਾਈਆਂ, ਲੋਕਾਂ ਨੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕੀਤਾ ਤੇ ਅੱਜ ਗਿਣਤੀ ਸ਼ੁਰੂ ਹੋਣੀ ਹੈ। ਕੜੀ ਸੁਰੱਖਿਆ ਜਿਹੜੀ ਦੇ ਬੰਦੋਬਸਤ ਕੀਤੇ ਹੋਏ ਗਏ ਨੇ ਇੱਥੇ ਤੇ ਕੁਝ ਹੀ ਦੇਰ 'ਚ ਅਧਿਕਾਰੀ ਇੱਥੇ ਪਹੁੰਚਣਗੇ ਔਰ ਜਿਹੜੇ ਉਮੀਦਵਾਰ ਜਿਹੜੇ ਚੋਣ ਮੈਦਾਨ 'ਚ ਨਿਤਰੇ ਨੇ, ਉਹ ਵੀ ਇੱਥੇ ਪਹੁੰਚਦੇ ਹੋਏ ਦਿਖਾਈ ਦੇਣਗੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਫਿਲਹਾਲ ਇਸ ਵੇਲੇ ਸਟਰੋਂਗ ਰੂਮ ਦੀਆਂ ਤਸਵੀਰਾਂ dainik savera ਟੀਵੀ ਤੇ ਸਿੱਧੀਆਂ ਦਿਖਾ ਰਹੇ ਹਾਂ ਕਿ ਜਿੱਥੇ ਅੱਠ ਵਜੇ ਤੋਂ ਗਿਣਤੀ ਸ਼ੁਰੂ ਹੋਣੀ ਹੈ ਤੇ ਚੱਬੇਵਾਲ ਦੀ ਜਨਤਾ ਨੇ ਕਿਸ ਦੇ ਸਿਰ ਜਿੱਤ ਦਾ ਸਿਹਰਾ ਸਜਾਇਆ, ਪੰਦਰਾਂ ਰਾਊਂਡਾਂ ਤੋਂ ਬਾਅਦ ਪਤਾ ਲੱਗ ਜਾਣਾ। ਤੇ ਕੁਝ ਕੁ ਸਮਾਂ ਬਾਕੀ ਬਚਿਆ, ਜਦੋਂ ਕਿ ਸਟਰੋਂਗ ਰੂਮ ਦੇ ਵਿੱਚੋਂ ਮਸ਼ੀਨਾਂ ਬਾਹਰ ਕੱਢੀਆਂ ਜਾਣਗੀਆਂ, ਉਹਨਾਂ ਦੇ ਮੂੰਹ ਖੋਲ੍ਹੇ ਜਾਣਗੇ, ਤਾਂ ਪੰਦਰਾਂ ਰਾਊਂਡਾਂ ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਦਾ ਤਾਲਾ ਜਿਹੜਾ ਉਹ ਖੁੱਲ੍ਹ ਜਾਣਾ ਹੈ। ਕੌਣ ਬਾਜ਼ੀ ਮਾਰਦਾ ਹੈ, ਕੌਣ ਇਸ ਹਲਕੇ ਦਾ ਉਮੀਦਵਾਰ ਜਿਹੜਾ ਜਿੱਤ ਕੇ ਅੱਗੇ ਆਏਗਾ ਔਰ ਜਨਤਾ ਦੇ ਜਿਹੜੇ ਰਹਿੰਦੇ ਕੰਮ ਨੇ ਉਹ ਕੀਤੇ ਜਾਣੇ ਨੇ। ਤਿੰਨ ਉਮਾ- ਉਮੀਦਵਾਰ ਜਿਹੜੇ ਖਾਸ ਹੈਗੇ ਨੇ, ਇਸ਼ਾਂਕ ਕੁਮਾਰ ਚੱਬੇਵਾਲ ਦੂਸਰੇ ਨੰਬਰ ਤੇ ਹੈਗੇ ਨੇ, ਰਣਜੀਤ ਕੁਮਾਰ ਤੇ ਤੀਸਰੇ ਨੰਬਰ ਤੇ ਹੈਗੇ ਨੇ ਸੋਹਣ ਸਿੰਘ ਠੰਡਲ। ਬੀਜੇਪੀ ਤੋਂ ਉਮੀਦਵਾਰ ਨੇ ਰਣਜੀਤ ਕੁਮਾਰ, ਕਾਂਗਰਸ ਤੋਂ ਉਮੀਦਵਾਰ ਨੇ ਤੇ ਇਸ਼ਾਂਕ ਕੁਮਾਰ ਚੱਬੇਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਤੇ ਕੁਝ ਹੀ ਸਮੇਂ ਬਾਅਦ ਚੋਣਾਂ ਦੀ ਗਿਣਤੀ ਜਿਹੜੀ ਹੈਗੀ, ਵੋਟਾਂ ਦੀ ਗਿਣਤੀ ਜਿਹੜੀ ਹੈਗੀ ਸ਼ੁਰੂ ਹੋ ਜਾਣੀ ਹੈ। ਪੰਦਰਾਂ ਗੇੜ ਚੱਲਣਗੇ, ਪੰਦਰਾਂ ਗੇੜਾਂ ਦੇ ਵਿੱਚ ਕੌਣ ਬਾਜ਼ੀ ਮਾਰਦਾ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainik savera ਟੀਵੀ, ਚੱਬੇਵਾਲ।